ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Jobs and Career ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਬਹੁਤ ਵੱਡਾ ਅਪਡੇਟ ਲੈ ਕੇ। ਬਾਬਾ ਫਰੀਦ University of Health Science Faridkot ਵੱਲੋਂ ਅੱਜ ਮਿਤੀ ਤੀਹ ਇੱਕ ਦੋ ਹਜ਼ਾਰ ਚੌਵੀ ਨੂੰ ਬਹੁਤ ਵੱਡਾ ਅਪਡੇਟ ਦਿੱਤਾ ਹੈ। ਪੂਰਾ ਅਪਡੇਟ ਆਪਾਂ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਉਹਨਾਂ ਦੇ ਨੋਟੀਫਿਕੇਸ਼ਨਸ ਤੁਹਾਡੇ ਫੋਨ ਤੇ ਤੁਹਾਨੂੰ ਮਿਲਦੇ ਰਿਹਾ ਕਰਨਗੇ ਜੀ। ਅੱਜ ਦੇ ਅਪਡੇਟ ਦੀ ਗੱਲ ਕਰ ਲੈਂਦੇ ਜੀ। ਬਾਬਾ ਫਰੀਦ University of Health Science Faridkot the website ਆਪਾਂ ਓਪਨ ਕੀਤੀ ਹੋਈ ਹੈ। ਜਿਵੇਂ ਨੀਚੇ ਸਕਰੋਲ ਕਰਦੇ ਹੋ ਤਾਂ ਇੱਕ ਬਹੁਤ ਵੱਡਾ ਅਪਡੇਟ ਹੈ ਇਹਨਾਂ ਵੱਲੋਂ ਦਿੱਤਾ ਗਿਆ। ਇਹਨਾਂ ਵੱਲੋਂ ਸੀਨੀਅਰ ਅਸਿਸਟੈਂਟ ਦਾ ਜੋ ਐਗਜ਼ਾਮ ਹੈ ਚਾਰ ਫਰਵਰੀ ਦੋ ਹਜ਼ਾਰ ਚੌਵੀ ਇਹ ਇਸ ਤਰੀਕ ਨੂੰ ਹੋਣ ਵਾਲਾ ਹੈ, ਤਾਂ ਉਹਦੇ ਲਈ ਇਹਨਾਂ ਵੱਲੋਂ ਰੋਲ ਨੰਬਰ ਜਾਰੀ ਕਰ ਦਿੱਤੇ ਹੈ। ਇਹਨਾਂ ਵੱਲੋਂ ਜੋ ਲਿੰਕ ਦਿੱਤਾ ਹੋਇਆ, ਇਹਦੇ ਤੇ ਆਪਾਂ ਕਲਿੱਕ ਕਰਦੇ ਹਾਂ। ਜਿਵੇਂ ਤੁਸੀਂ ਇਸ ਲਿੰਕ ਤੇ ਕਲਿੱਕ ਕਰਦੇ ਹੋ ਤਾਂ ਇੱਕ ਨਵੇਂ ਪੇਜ ਤੇ ਤੁਸੀਂ ਡਾਇਵਰਟ ਹੋ ਜਾਂਦੇ ਹੋ। ਰਜਿਸਟ੍ਰੇਸ਼ਨ ਆਈਡੀ ਤੇ ਪਾਸਵਰਡ ਐਂਟਰ ਕਰਕੇ ਤੁਸੀਂ ਆਪਣਾ ਰੋਲ ਨੰਬਰ ਡਾਊਨਲੋਡ ਕਰ ਸਕਦੇ ਹੋ ਜਿੱਥੇ ਤੁਹਾਡਾ ਇਹ ਐਗਜ਼ਾਮ ਰਹਿਣ ਵਾਲਾ ਹੈ। ਤੇ ਸੰਬੰਧਿਤ ਕੈਂਡੀਡੇਟ ਨੋਟ ਕਰਨ ਜੀ, ਆਪਣਾ ਰੋਲ ਨੰਬਰ ਡਾਊਨਲੋਡ ਕਰਕੇ ਹੁਣੇ ਤੁਸੀਂ ਚੈੱਕ ਕਰ ਸਕਦੇ ਹੋ। ਕਈ ਵਾਰ ਰੋਲ ਨੰਬਰ ਡਾਊਨਲੋਡ ਕਰਨ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਹੁੰਦੀ ਹੈ ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ। ਤਾਂ ਬਹੁਤ ਵੱਡਾ ਅਪਡੇਟ ਹੈ ਜੋ ਬਾਬਾ ਫਰੀਦ University of Health Science Faridkot ਵੱਲੋਂ ਦਿੱਤਾ ਗਿਆ। ਸੰਬੰਧਿਤ ਕੈਂਡੀਡੇਟ ਆਪਣਾ ਰੋਲ ਨੰਬਰ ਡਾਊਨਲੋਡ ਕਰਕੇ ਹੁਣੇ ਚੈੱਕ ਕਰ ਲੈਣ ਜੀ। ਤਾਂ ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।